ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸੁਸਤੀ ਤਾਂ ਥੋੜੀ ਜਿਹੀ ਪਈ ਸੀ ਪਹਿਲਾਂ ਜੇ ਕਰਦਾ ਸੀ ਵੀ ਕੁਝ ਖਾ ਪੀ ਲਈਏ ਦੁੱਧ ਜਾਂ ਅਲਸੀ ਦੀਆਂ ਪਿੰਡੀਆਂ ਪਰ ਫਿਰ ਮੈਂ ਕਿਹਾ ਵੀ ਰਾਤ ਨੂੰ ਸੌਣਾ ਵੀ ਹੁੰਦਾ ਹੈ ਆਰਾਮ ਕਰਨਾ ਹੁੰਦਾ ਹੈ ਤਾਂ ਇਦਾਂ ਹੀ ਥੋੜਾ ਜਿਹਾ ਫਿਰ ਵੀ ਅੱਜ ਸੰਗਤਾਂ ਦੇ ਰੋਬਰੂ ਹੋ ਜਾਏਗੀ ਖਬਰ ਕੋ ਸੱਚੀ ਹੈ ਮੈਂ ਹੈਰਾਨ ਮੈਨੂੰ ਵੀ ਕੀਤਾ ਤੁਸੀਂ ਵੀ ਹੋਵੋਗੇ ਆਸ਼ਾ ਕੁਮਤ ਨੇ ਅੱਜ ਫੇਰ ਐਨਾ ਤੱਕਾ ਕੀਤਾ ਰਹੇ ਰੱਬ ਦਾ ਮਾਂ ਜੋ ਬੀਬੀਆਂ ਨੇ ਮੱਥੇ ਤੇ ਹੱਥ ਮਾਰਦੇ ਹੁੰਦੀਆਂ ਖੂਨ ਕੀ ਰਹਿ ਗਿਆ ਭਾਈ ਹੁਣ ਤਾਂ ਸਾਰਾ ਕੁਝ ਖਤਮ ਹੋ ਗਿਆ ਇਹ ਦਿਨ ਵੀ ਦੇਖਣੇ ਪੈਣੇ ਸੀ ਪਾਈ ਇਹ ਬੀਬੀਆਂ ਕਹਿੰਦੀਆਂ ਹੁੰਦੀ ਪਰ ਨਹੀਂ ਇੱਥੇ ਬੀਬੀਆਂ ਨਹੀਂ ਇੱਥੇ ਤਾਂ ਪੰਜਾਬ ਸਰਕਾਰ ਨੇ ਡੀਸੀ ਸਾਹਿਬ ਅੰਮ੍ਰਿਤਸਰ ਸਾਹਿਬ ਨੇ 33 ਜੇ ਨੰਬਰ ਤੇ ਮੈਂ ਆ ਜਾਣਾ ਬੜਾ ਕੁਝ ਬੋਲੇ ਜੋ ਕਹਿੰਦੇ ਸਰਦ ਰੁੱਤ ਰੁੱਤ ਵਿੱਚ ਸੈਸ਼ਨ ਦੇ ਵਿੱਚ ਸ਼ਿਰਕਤ ਕਰਨੀ ਸੀ ਸ਼ਾਮਲ ਹੋਣਾ ਸੀ ਐਮਪੀ ਸਾਹਿਬ ਅਮਰਤ ਪਾਲ ਨੇ ਜਿਹੜੇ ਡਿਬਰੂਗੜ੍ਹ ਦੇ ਵਿੱਚ ਬੰਦ ਨੇ ਸਰਦ ਰੁੱਤ ਇਜਲਾਸ਼ ਸ਼ਾਮਲ ਹੋਣ ਲਈ ਅਮਰਤ ਪਾਲ ਨੇ ਜਮਾਨਤ ਲਈ ਪ੍ਰੋਲ ਲਈ ਪਟੀਸ਼ਨ ਪਾਈ ਸੀ ਤੇ ਉਹ ਪ੍ਰੋਲ ਵਾਲੀ ਪਟੀਸ਼ਨ ਜਿਹੜੀ ਹੈ ਕਾਰਜ ਕਰ ਦਿੱਤੀ ਗਈ ਕਿਉਂ ਕਿ ਮਾਨਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਸੀ ਤੇ ਜਵਾਬ ਡੀਸੀ ਸਾਹਿਬ ਨੇ ਦੇਣਾ ਹੁੰਦਾ ਹੈ ਡੀਸੀ ਸਾਹਿਬ ਨੇ ਇੱਕ 15-20 ਪੰਨਿਆਂ ਦਾ ਲੈਟਰ ਲਿਖ ਕੇ ਭੇਜਤਾ ਕਿ ਵੀ ਜੇ ਇਹ ਅਮਰਤਪਾਲ ਜੇਲ੍ਹ ਤੋਂ ਬਾਹਰ ਆ ਗਿਆ ਤਾਂ ਪੰਜਾਬ ਦਾ ਜਿਹੜਾ ਮਾਹੌਲ ਹੈ ਖਰਾਬ ਹੋ ਸਕਦਾ ਹੈ। ਅੱਛਾ ਹੁਣ ਇਹ ਪਟੀਸ਼ਨ ਕਿਉਂ ਪਾਉਂਦੇ ਆ? ਔਰ ਇਲਾਜ ਵਿੱਚ ਸ਼ਾਮਲ ਹੋਣ ਲਈ ਸੰਸਦ ਵਿੱਚ ਜਾਣ ਵਾਸਤੇ ਕਿਉਂ ਕਹਲੇ ਆ? ਮਤਲਬ ਵੀ ਇੱਕ ਵਾਰੀ ਅਸੀਂ ਸੋਸੋ ਦੇ ਵਿੱਚ ਜਾਈਏ ਸ਼ਾਮਲ ਹੋ ਕੇ ਕੋਈ ਪੜਾਸ਼ ਕੱਢੀਏ ਮਾੜੀ ਮੁੱਟੀ ਗੁੱਬਗਵਾੜ ਜੀ ਨੂੰ ਕਹਿੰਦੇ ਵੀ ਉਹ ਕੱਢੀਏ ਤੇ ਹੁਣ ਗੁੱਬਗਵਾੜ ਕੱਢਣ ਤੋਂ ਪਹਿਲਾਂ ਜਿਹੜੇ ਕਾਇਦਾ ਕਾਨੂੰਨ ਨੂੰ ਮੰਨਦੇ ਨਹੀਂ ਸੀ ਉਹਦੇ ਅੱਗੇ ਗੋਡੇ ਟੇਕਣੇ ਜ਼ਰੂਰੀ ਨੇ ਤੇ ਹੁਣ ਅੰਦਰ ਖਾਤੇ ਲੁਕਣ ਮੀਚੀ ਖੇលਦੇ ਨੇ ਵੀ ਜਿਹੜੇ ਪੰਜਾਬ ਦੇ ਲੋਕਾਂ ਤੋਂ ਵੋਟਾਂ ਲਈਆਂ ਨੇ ਭੇੜਚਾਲ ਬਣ ਗਈ ਸੀ ਲੋਕਾਂ ਨੂੰ ਗੁੰਮਰਾਹ ਕੀਤਾ ਮੂਰਖ ਬਣਾਇਆ ਜਿੱਤ ਗਏ ਵੀ ਉਹਨਾਂ ਨੂੰ ਥੋੜਾ ਜਿਹਾ ਸ਼ਾਂਤ ਕਿਵੇਂ ਕਰੀਏ ਇਹ ਪੋਟੇਸ਼ਨ ਪਾਉਣ ਵਾਲਿਆਂ ਨੂੰ ਪਤਾ ਹੈ ਇਹ ਅਸ਼ੀ ਗਲਤੀਆਂ ਐਡੀਆਂ ਵੱਡੀਆਂ ਕੀਤੀਆਂ ਨੇ ਕੋਈ ਵੀ ਅਦਾਲਤ ਸਾਨੂੰ ਪਰੋਲ ਜਮਾਨਤ ਨਹੀਂ ਦੇਵੇਗੀ ਇਹਨਾਂ ਨੂੰ ਪਤਾ ਹੈ ਜਿਹੜੀ ਨਾਟਕਵਾਜੀ ਕਰਦੇ ਨੇ ਨਾ ਵੀ ਅਸੀਂ ਸ਼ੈਸ਼ਮ ਵਿੱਚ ਇਜਲਾਸ ਵਿੱਚ ਸ਼ਾਮਲ ਹੋਣਾ ਜੀ ਸਰਦ ਰੋਤਰਾ ਰੁਤਾ ਵੀ ਸਾਨੂੰ ਪ੍ਰੋਬਲ ਦਿੱਤੀ ਜਾਵੇ ਅਸੀਂ ਟੁਣੇ ਹੋਏ ਨੁਮਾਇੰਦੇ ਆ ਲੋਕਾਂ ਦੇ ਕੰਮਕਾਰ ਕਰਨੇ ਨੇ ਲੋਕਾਂ ਦੀ ਆਵਾਜ਼ ਬਣਨਾ ਸੰਸਦ ਵਿੱਚ ਜਾ ਕੇ ਕਿਣਕ ਲੋਕਾਂ ਦੇ ਅੱਖਾਂ ਵਿੱਚ ਘੱਟਾ ਪਾਉਣ ਵਾਲਾ ਪਤਾ ਇਹਨਾਂ ਨੂੰ ਵੀ ਸਾਨੂੰ ਕੋਈ ਅਦਾਲਤ ਮਾਫ ਨਹੀਂ ਕਰੂ ਕੋਈ ਸਰਕਾਰ ਮਾਫ ਨਹੀਂ ਕਰੂ ਕੋਈ ਪ੍ਰਸ਼ਾਸਨ ਮਾਫ ਨਹੀਂ ਕਰੂ ਇਹਨੂੰ ਪਤਾ ਹੈ ਸਾਰਾ ਅੱਜ ਜਿਹੜੇ ਮਾਨਯੋਗ ਵਕੀਲ ਸਾਹਿਬ ਨੇ ਹਰਪਾਲ ਸਿੰਘ ਖਾਰਾ ਜੀ ਨੁਪੇਟ ਹੋ ਰਹੀ ਸੀ ਇੱਕ ਚੈਨਲ ਤੇ ਮੈਨੂੰ ਵੀ ਫੋਨ ਕਰ ਲਿਆ ਤੇ ਖਾਰਾ ਸਾਹਿਬ ਵੀ ਸਾਹਮਣੇ ਸੀ ਕਹਿੰਦੇ ਜੀ ਸੰਵਿਧਾਨਕ ਹੱਕ ਹੈ ਸਾਡਾ ਸਾਨੂੰ ਪ੍ਰੋਬਲ ਦਿੱਤੀ ਜਾਵੇ ਤੇ ਪਤਾ ਨਹੀਂ ਕਿੰਨੇ ਲੱਖ ਵੋਟਾਂ ਨੇ VOTERਾਂ ਨੇ ਵੋਟ ਪਾ ਕੇ MP ਬਣਾਇਆ ਮਾਹੌਲ ਕਿਵੇਂ ਖਰਾਬ ਹੋ ਜੂ ਜਹਾਜ਼ ਰਾਹੀਂ ਆਉਣਾ ਸੀ ਜਹਾਜ਼ ਰਾਹੀਂ ਸ਼ਾਮ ਲੋ ਕੇ ਚਲੇ ਜਾਣਾ ਸੀ ਇਹ ਸਭ ਲੋਕਾਂ ਨੂੰ ਪਤਾ ਹੈ ਵੀ ਤੁਹਾਡੇ ਇਹ ਨੌ ਟੰਕੇ ਤੁਹਾਡੇ ਡਰਾਮੇ ਨੇ ਏ ਲੋਕ ਸਮਝ ਚੁੱਕਿਆ ਵੀ ਤੁਸੀਂ ਜਿਹੜਾ ਮੂਰਖ ਬਣਾਇਆ ਐ ਐਮਪੀ ਬਣ ਗਏ ਤੇ ਤੁਸੀਂ ਕੋਈ ਪੰਥਕ ਨਹੀਂ ਕੋਈ ਤੁਸੀਂ ਕੌਮ ਦੀ ਆਵਾਜ਼ ਨਹੀਂ ਕੋਈ ਸਮਾਜ ਦੀ ਆਵਾਜ਼ ਨਹੀਂ ਤੁਸੀਂ ਆਪਣੇ ਘਰ ਭਰਨ ਵਾਸਤੇ ਲੁੱਟ ਖੁਸ਼ਟ ਕਰਨ ਵਾਸਤੇ ਇਹ ਪਾਰਟੀ ਬਣਾਈ ਸੀ ਹੋਰ ਕੁਝ ਨਹੀਂ ਨਿਕਲਣਾ ਚਲੋ ਇਹ ਗੱਲਾਂ ਕੋਈ ਨਵੀਆਂ ਨਹੀਂ ਸਾਰੀਆਂ ਪੁਰਾਣੀਆਂ ਨੇ ਪਰ ਤੁਹਾਨੂੰ ਲੱਗਦਾ ਨਹੀਂ ਤਾਂ ਵੀ ਹਕੂਮਤ ਬਾੜੇ ਹੀ ਧੱਕਾ ਕਰੀ ਜਾਂਦੀ ਹੈ ਅਸ਼ਾ ਵੀ ਜਦੋਂ ਤੁਸੀਂ ਆਜ਼ਾਦ ਘੁੰਮਦੇ ਸੀ ਇੱਥੇ ਵੱਡੇ ਇਨਸਾਨ ਸਾਹਿਬ ਲਾ ਲੈਣੇ ਪਾਲਕੀ ਦੇ ਵਿੱਚ ਗੁਰੂ ਸਾਹਿਬ ਪ੍ਰਕਾਸ਼ ਕਰ ਲੈਣਾ ਪੰਜ ਪਿਆਰੇ ਰੱਖ ਕੇ ਨਾਲ ਬੰਦੂੜੀਆਂ ਬੰਦੂਖੜੀਆਂ ਚੱਕ ਲੈਣੀਆਂ ਜਿਉਣੇ ਮੋੜ ਵਰਗੀ ਸ਼ਕਲ ਬਣਾ ਕੇ ਅੱਗੇ ਪਿੱਛੇ ਉਹ ਬਾਰਾਂ ਬੂਰ ਦਿਨਾਲਿਆਂ ਵਾਲੇ ਘੁੰਮਣੇ ਬੱਡੀਆਂ ਕਰਪਾਨਾਂ ਲੈ ਕੇ ਤੇ ਐਂ ਭਿੰਡਾਂ ਵਾਲੇ ਨੂੰ ਪੂਰਾ ਐਂ ਕਾਪੀ ਕਰਨੀ ਉਦਾਂ ਦੀ ਪੱਗ ਬਨ ਕੇ ਵੀ ਲੋਕ ਬੇਵਕੂਫ ਬਣਨ ਸਾਨੂੰ ਕੌਮ ਦਾ ਹੀਰੋ ਮੰਨ ਲੈਣ ਜਦੋਂ ਘੁੰਮਦੇ ਸੀ ਉਦੋਂ ਆਜ਼ਾਦ ਨਹੀਂ ਸੀ ਬਦਾਮਾਂ ਵਾਲੀ ਖੀਰ ਮਿਲਕ ਸ਼ੇਕ ਪਤਾ ਨਹੀਂ ਮਾਂ ਪੂੜੇ ਪੇਸੋਲੇ ਭਟੂਰੇ ਛੋਲੇ ਪੂਰੀਆਂ ਸੂਜੀ ਦਾ ਹਲਵਾ ਪਾਦਾਨੇ ਕੀ ਕੁਛ ਮਿਲਦਾ ਸੀ ਉੱਥੇ ਨਗਰਕੀਤਨਾ ਵਿੱਚ ਉਦੋਂ ਆਜ਼ਾਦ ਨਹੀਂ ਸੀ ਜਾਂ ਗੁਲਾਮ ਸੀ ਪਤਾ ਲੱਗਿਆ ਵੀ ਗੁਲਾਮੀ ਕੀ ਹੁੰਦੀ ਹੈ ਤੋਤਾ ਰਟਾ ਲਾਇਆ ਸੀ ਮੈਂ ਗੁਲਾਮ ਹਾਂ ਮੈਂ ਗੁਲਾਮ ਹਾਂ ਹਵਲਿਆਂ ਫਿਰ ਪਟਾ ਪਾ ਕੇ ਬਣਾਤਾ ਤੇ ਜਦੋਂ ਤੁਹਾਨੂੰ ਇਹ ਚੰਗੀ ਤਰ੍ਹਾਂ ਪਤਾ ਸੀ ਵੀ ਅਸੀਂ ਬਾੜ ਮੌਜ ਨਾਲ ਘੁੰਮਦੇ ਆਂ ਮੌਜ ਮਸਤੀਆਂ ਕਰਦੇ ਆਂ ਡਰ ਪਾਉਂਦੇ ਜਾ ਕੇ ਅਸ਼ਲੀਲ ਹਰਕਤਾਂ ਕਰਦੇ ਆ ਗੈਂਗਸਟਰਾਂ ਦੇ ਨਾਲ ਸਾਡੇ ਸਬੰਧ ਨੇ ਫਰੋਤੀਆਂ ਮੰਗਦੇ ਆ ਵੀ ਕਿਹੜਾ ਪ੍ਰਸ਼ਾਸਨ ਤੁਹਾਨੂੰ ਬਖਸ਼ੂਗਾ ਤੁਹਾਨੂੰ ਚੰਗੀ ਤਰ੍ਹਾਂ ਪਤਾ ਸੀ ਹੁਣ ਕਿਉਂ ਪ੍ਰੋਬਲਮ ਮੰਗਦੇ ਹੋ ਅਸਾ ਪੰਜਾਬ ਦੇ ਲੋਕਾਂ ਨੂੰ ਲਾਸਟ ਵਿੱਚ ਬੇਨਤੀ ਹੈ ਵੀ ਜਿਹੜੀ ਇਹ ਪ੍ਰੋਬਲ ਮੰਗਣ ਖਾਤਰ ਪਟੀਸ਼ਨ ਪਾਈ ਸੀ ਨਾ ਮਾਨਯੋਗ ਹਾਈ ਕੋਰਟ ਦੇ ਵਿੱਚ ਇਹਨਾਂ ਦਾ ਮਤਲਬ ਇਹ ਨਹੀਂ ਸੀ ਕਿ ਸਾਨੂੰ ਪ੍ਰੋਬਲ ਮਿਲੇ ਅਸੀਂ ਸੰਸਦ ਵਿੱਚ ਜਾਈਏ ਸਦਨ ਵਿੱਚ ਜਾ ਕੇ ਪੰਜਾਬ ਦੀ ਪੰਜਾਬ ਦੇ ਲੋਕਾਂ ਦੀ ਕੌਮ ਦੀ ਆਵਾਜ਼ ਚੁੱਕੀ ਨਾ ਮਤਲਬ ਇਹ ਨਹੀਂ ਸੀ ਇਹਨਾਂ ਦਾ ਮਤਲਬ ਸੀ ਵੀ ਜਿਹੜਾ ਸਾਡਾ ਵਿਸ਼ਵਾਸ ਲੋਕਾਂ ਤੇ ਬਣਿਆ ਜਾਂ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਵੀ ਉਹ ਵਿਸ਼ਵਾਸ ਟੁੱਟੇ ਨਾ ਛੱਟ ਕਿਉਂ ਬੱਜੀ ਛਾਟੋੜ ਮੈਂ ਥੋੜਾ ਬਹੁਤਾ ਬੈਦਾਂ ਦੇ ਨਾਲ ਬਾਪ ਪੈਂਦਾ ਰਹਿੰਦਾ ਐ ਤੇ ਜਿਹੜੀ ਰੋਗ ਉਹ ਕਹਿੰਦੇ ਦੁੱਖ ਦੀ ਰਾਮਸੀ ਉਹ ਫੜੀ ਉਮਰੋੜਦੀ ਤੇ ਲੋਕਾਂ ਨੂੰ ਸਮਝ ਵਿੱਚ ਆਈ ਮੈਂ ਕਿਹਾ ਸੀ ਮੈਂ ਕਿਹਾ ਵੀ ਖੰਡੂਰ ਸਹਿਬ ਵਾਲਿਓ ਜੇ ਗਲਤੀ ਪਹਿਲਾਂ ਕਰ ਲਈ ਫਰੀਦਕੋਟ ਵਾਲਿਓ ਗਲਤੀ ਪਹਿਲਾਂ ਕਰ ਲਈ ਹੁਣ ਕਿਤੇ ਤਰਨਤਾਰਨ ਤੇ ਨਾ ਕਰ ਲਿਓ ਤੇ ਤਰਨਤਾਰਨ ਨੇ ਲੋਕਾਂ ਨੇ ਗਲਤੀ ਕੀਤੀ ਨਹੀਂ ਇਹ ਗੱਲਾਂ ਬੂਵਰ ਕਰਨਗੀਆਂ ਪਰ ਜਿਹਨੂੰ ਸਾਹਮਣੇ ਵਿੱਚ ਆਗਿਆਂ ਨੂੰ ਉਹ ਧੰਨਵਾਦ ਵੀ ਕਰਨਗੇ ਤੇ ਹੁਣ ਇਹ ਚਾਹੁੰਦੇ ਸੀ ਵੀ ਕੋਈ ਡਰਾਮਾ ਕਰੀਏ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈਏ ਵੀ ਲੋਕ ਕਹਿਣਗੇ ਵਾਹ ਕੀ ਬਾਤ ਹੈ ਸੂਰਮਾ ਸਾਡੀ ਫਿਕਰ ਕਰਦਾ ਜਿੱਦਾਂ ਕਹਿਣਗੇ ਪਰ ਹੁਣ ਜਿਹੜੇ ਬੰਦੇ ਬਾਈ ਆਈਪੀਐਸ ਅਫਸਰ ਡੀਸੀ ਬਣ ਕੇ ਜ਼ਿਲ੍ਹੇ ਦੇ ਮਾਲਕ ਲਾਏ ਜਾਂਦੇ ਨੇ ਉਹਨਾਂ ਨੂੰ ਤੁਸੀਂ ਕੀ ਸਿਖਾਓਗੇ ਅਗਲੇ ਨੇ ਕਹਿਦਾ ਵੀ ਆ ਦੇਖੋ ਜੀ ਟਿੰਡਰੈਪ ਦੇ ਵਿੱਚ ਗੈਸਟਾਂ ਦੇ ਨਾਲ ਸੰਬੰਧ ਆ ਗਏ ਅਸ਼ਲੀਲ ਹਰਕਤਾਂ ਆ ਗਈਆਂ ਫਰੋਤੀਆਂ ਮੰਗੀਆਂ ਨੇ ਪੁਲਿਸ ਪ੍ਰਸ਼ਾਸਨ ਨੂੰ ਚੈਲੰਜ ਕੀਤਾ ਵੀ ਜੇ ਇਹ ਬੰਦਾ ਬਾਹਰ ਆ ਗਿਆ ਤਾਂ ਪੰਜਾਬ ਦਾ ਮਾਹੌਲ ਖਰਾਬ ਹੋਵੇਗਾ ਤਿੰਨ ਪ੍ਰਵਲ ਮਿਲੀ ਨਹੀਂ ਸਾਨੂੰ ਖੁਸ਼ੀ ਕੋਈ ਨਹੀਂ ਅਸੀਂ ਨਾ ਖੁਸ਼ੀ ਮਨਾਉਨੇ ਆ ਤੇ ਨਾ ਕਿਤੇ ਗਮੀ ਮਨਾਉਨੇ ਆ ਮੇਰਾ ਮਕਸਦ ਇਕੋਈ ਹੁੰਦਾ ਹੈ ਵੀ ਅੰਦਰੋਂ ਕੁਛ ਬਾਹਰ ਹੁੰਨੇਓ ਤੇ ਬਾਹਰ ਅਸ਼ਾਰੀ ਅੰਦਰੋਂ ਕੁਛ ਹੋਰ ਹੁੰਨੇਓ ਬਾਹਰ ਕੁਛ ਹੋਰ ਹੁੰਨੇਓ ਤੇ ਇਹ ਲੋਕ ਸਮਝ ਗਏ ਨਹੀਂ ਤੁਸੀਂ ਹੁਣ ਬੇਵਕੂਫ ਨਹੀਂ ਬਣਾ ਸਕਦੇ ਤੇ ਹੁਣ ਲਾਸਟ ਵਿੱਚ ਕਹਿ ਦਿੰਨਾ ਵੀ ਡੀਸੀ ਸਾਹਿਬ ਨੇ ਵਧੀਆ ਕੀਤਾ ਇਹ ਜਣ ਕੇ ਥੋੜਾ ਜਿਹਾ ਮਿੱਠਾ ਮਿੱਠਾ ਬੋਲ ਕੇ ਜਣਕੇ ਨਿਮਰਤਾ ਹਾਲੀਮੀ ਦੇ ਨਾਲ ਕਹਤਾ ਵੀ ਪਰੌਲ ਮਿਲਣੀ ਨਹੀਂ ਚਾਹੀਦੀ ਤੇ ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਜੁੱਤੀ ਸਿਰ 'ਚ ਮਾਰ ਦੇਣੀ ਤੇ ਮਾਰਨ ਬਾਅਦ ਜੁੱਤੀ ਪੈਰ 'ਚ ਕੱਢ ਕੇ ਐਂ ਦਿਖਾ ਦੇਣੀ ਇੱਕ ਬਰਾਬਰ ਹੈ ਕੋਈ ਜ਼ਰੂਰੀ ਨਹੀਂ ਵੀ ਜੁੱਤੀ ਸਿਰ 'ਚ ਮਾਰਨ ਦੀ ਲੋੜ ਪਵੇ ਨਾ ਨਾ ਜੇ ਤੁਸੀਂ ਕਹਿ ਦਿੱਤਾ ਨਾ ਵੀ ਜੁੱਤੀ ਮਾਰੂੰ ਲਾ ਕੇ ਬਸ ਐਨੇ ਹੀ ਬਹੁਤ ਹੁੰਦਾ ਹੈ ਕਿ ਉਹ ਇਹਨਾ ਨਾ ਹੋ ਰਿਹਾ ਹੁਣ ਬਾਰਸ਼ ਪੰਜਾਬ ਦੇ ਕਿਹਨੇ ਬਣਾਇਆ ਬਾਰਸ਼ ਪੰਜਾਬ ਦੇ ਕਿਹਨੇ ਬਣਾਇਆ ਬਾਰਸ਼ ਪੰਜਾਬ ਦੇ ਆਪੇ ਮੱਥਾ ਟੇਕਦੀਆਂ ਆਪੇ ਬੁੱਢ ਸਹਾ ਗਣ ਹੋਵੇ ਆਕਰਤੂਤਾ ਨੇ ਥੋੜੀ ਵਧੀਆ ਹੋਇਆ ਪ੍ਰੋਬਲਮ ਮਿਲੀ ਇੱਕ ਸਾਲ ਨਹੀਂ ਦੋ ਸਾਲ ਨਹੀਂ ਤਿੰਨ ਸਾਲ ਨਹੀਂ ਪੰਜ ਸਾਲ ਨਹੀਂ 10 ਸਾਲ ਨਹੀਂ 25 ਸਾਲ ਨਹੀਂ 40 ਸਾਲ ਨਹੀਂ 50 ਸਾਲ ਨਹੀਂ 51 ਸਾਲ ਇਹ ਕਿੰਨੀ ਉਮਰ ਹੋ ਗਈ ਤੇਕ ਦੇ ਲਾਗੇ ਸਾਗੇ ਹੋਣੇ ਤੇ ਜੇ 50 ਸਾਲ ਹੋਰ ਲੰਘਣ ਤਾਂ ਇਹੋ ਜਿਹਾ ਕਤੀੜ ਕੋਈ ਆਪਣੇ ਆਪ ਨੂੰ ਸੂਰਮਾ ਬਣ ਕੇ ਲੋਕਾਂ ਨੂੰ ਦਿਖਾਉਗਾ ਨਹੀਂ ਕੰਨ ਹੋ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ